ਸਤਿ ਸ਼੍ਰੀ ਅਕਾਲ ਜੀ, ਚਾਹ ਬਣੀ ਕਿ ਨਹੀਂ ਹਜੇ ਤੱਕ? ਸੁਸ਼ਮਾ ਜੀ ਗੁੱਸੇ ਨਾਲ ਚਿੱਲਾਈ। ਬਸ ਮੰਮੀ ਜੀ, ਚਾਹ ਬਣ ਗਈ ਆ, ਹੁਣੇ ਲਿਆਈ। ਰਸੋਈ ਵਿੱਚ ਟਿਫਨ ਬਣਾਉਂਦੀ ਹੋਈ ਬਹੂ ਸੀਮਾ ਬੋਲੀ। ਜਲਦਬਾਜ਼ੀ ਵਿੱਚ ਸੀਮਾ ਨੇ ਚਾਹ ਕੱਪ ਵਿੱਚ ਪਾਈ ਤੇ ਬਾਹਰ ਸੁਸ਼ਮਾ ਜੀ ਦੇ ਲਈ ਲੈ ਕੇ ਜਾਣ ਲੱਗੀ ਕਿ ਉਹਦੇ ਵਿੱਚੋਂ ਹੱਥ ਹੱਥ ਵਿੱਚੋਂ ਚਾਹ ਦਾ ਕੱਪ ਛੁੱਟ ਗਿਆ। ਸਾਰੀ ਚਾਹ ਥੱਲੇ ਡੁੱਲ ਗਈ ਤੇ ਕੱਪ ਪਲੇਟ ਟੁੱਟ ਗਿਆ। ਸੁਸ਼ਮਾ ਜੀ ਗੁੱਸੇ ਵਿੱਚ ਰਸੋਈ ਵਿੱਚ ਆ ਕੇ ਬੋਲੀ, ਤੋੜ ਦਿੱਤਾ ਕੱਪ ਪਲੇਟ ਮਹਾਰਾਣੀ ਨੇ। ਜਾਣਦੀ ਵੀ ਆ ਕਿੰਨੇ ਮਹਿੰਗੇ ਕੱਪ ਪਲੇਟ ਸੀ ਇਹ? ਤੂੰ ਆਪਣੇ ਪੇਕਿਆਂ ਦੇ ਘਰ ਕਦੀ ਵੇਖੇ ਵੀ ਨਹੀਂ ਹੋਣਗੇ ਇੰਨੇ ਮਹਿੰਗੇ ਕੱਪ ਪਲੇਟ। ਤੇਰੇ ਪਿਓ ਨੇ ਦਾਜ ਵਿੱਚ ਵੈਸੇ ਵੀ ਕੁਝ ਨਹੀਂ ਦਿੱਤਾ। ਇੱਥੇ ਜੋ ਵੀ ਭਾਂਡੇ ਨੇ ਉਹੀ ਇਸਤੇਮਾਲ ਕਰਦੀ ਆਂ ਤੂੰ ਤਾਂ। ਨਹੀਂ ਤਾਂ ਬਹੂ ਕਿੰਨਾ ਕੁਝ ਸਮਾਨ ਲੈ ਕੇ ਆਉਂਦੀ ਆ ਆਪਣੇ ਨਾਲ। ਖੈਰ, ਮੈਂ ਵੀ ਕਿਹਨੂੰ ਕਹਿ ਰਹੀ ਹਾਂ। ਇੰਨਾ ਬੋਲ ਕੇ ਉਹ ਗੁੱਸਾ ਕਰਦੇ ਹੋਏ ਆਪਣੇ ਕਮਰੇ ਵਿੱਚ ਚਲੀ ਗਈ। ਦਰਅਸਲ ਸੁਸ਼ਮਾ ਜੀ ਨੂੰ ਆਪਣੀ ਬਹੂ ਸੀਮਾ ਬਿਲਕੁਲ ਪਸੰਦ ਨਹੀਂ ਸੀ, ਕਿਉਂਕਿ ਉਹ ਦਾਜ ਵਿੱਚ ਕੋਈ ਵੀ ਸਮਾਨ ਨਹੀਂ ਲੈ ਕੇ ਆਈ ਸੀ। ਉਹਨੂੰ ਤਾਂ ਇਵੇਂ ਦੀ ਬਹੂ ਚਾਹੀਦੀ ਸੀ ਜਿਹਦਾ ਵਿਖਾਵਾ ਉਹ ਆਪਣੀਆਂ ਅਮੀਰ ਦੋਸਤਾਂ ਦੇ ਗਰੁੱਪ ਵਿੱਚ ਕਰ ਸਕਦੀ। ਉਹਦੀ ਹਮੇਸ਼ਾ ਆਪਣੀ ਬਹੂ ਨਾਲ ਤਕਰਾਰ ਹੀ ਰਹਿੰਦੀ ਸੀ। ਸੁਸ਼ਮਾ ਜੀ ਦੇ ਦੋ ਬੇਟੇ ਅਰੁਣ ਤੇ ਰੋਸ਼ਨ ਤੇ ਇੱਕ ਬੇਟੀ ਰੂਹੀ ਸੀ। ਸੁਸ਼ਮਾ ਜੀ ਆਪਣੇ ਬੇਟੇ ਰੋਸ਼ਨ ਦਾ ਵਿਆਹ ਸੀਮਾ ਨਾਲ ਕਦੀ ਵੀ ਨਾ ਕਰਵਾਉਂਦੀ, ਪਰ ਸੰਜੋਗ ਨਾਲ ਇੱਕ ਦਿਨ ਸੁਸ਼ਮਾ ਜੀ ਦਾ ਵੱਡਾ ਭਰਾ ਰਣਵੀਰ, ਜੋ ਕਿ ਸੀਮਾ ਦੇ ਘਰ ਦੇ ਗੁਆਂਢ ਵਿੱਚ ਹੀ ਰਹਿੰਦਾ ਸੀ, ਉਹ ਸੁਸ਼ਮਾ ਜੀ ਦੇ ਘਰ ਆਇਆ ਤੇ ਉਹਨਾਂ ਨੇ ਆਪਣੇ ਗੁਆਂਢ ਵਿੱਚ ਰਹਿਣ ਵਾਲੀ ਸੀਮਾ ਤੇ ਉਹਦੇ ਘਰ ਵਾਲਿਆਂ ਦੀ ਬਹੁਤ ਤਾਰੀਫ ਕੀਤੀ ਤੇ ਰੋਸ਼ਨ ਦੇ ਲਈ ਉਹ ਰਿਸ਼ਤਾ ਦੱਸਿਆ। ਜਿਵੇਂ ਹੀ ਉਹਨਾਂ ਨੇ ਸੀਮਾ ਦੀ ਫੋਟੋ ਰੋਸ਼ਨ ਨੂੰ ਦਿਖਾਈ, ਰੋਸ਼ਨ ਖੁਸ਼ ਹੋ ਗਿਆ, ਕਿਉਂਕਿ ਸੀਮਾ ਉਸੇ ਦੀ ਕਲਾਸ ਵਿੱਚ ਹੀ ਪੜ੍ਹਦੀ ਸੀ ਤੇ ਉਹ ਮਨ ਹੀ ਮਨ ਸੀਮਾ ਨੂੰ ਬਹੁਤ ਪਸੰਦ ਕਰਦਾ ਸੀ। ਸੀਮਾ ਪੜ੍ਹਨ ਵਿੱਚ ਹੁਸ਼ਿਆਰ ਤੇ ਇੱਕ ਸੁਲਝੀ ਹੋਈ ਕੁੜੀ ਸੀ। ਸੀਮਾ ਦੇ ਪਿਤਾ ਜੀ ਬਹੁਤ ਪੈਸੇ ਵਾਲੇ ਤਾਂ ਨਹੀਂ ਸੀ, ਪਰ ਬੇਟੀ ਨੂੰ ਪੜ੍ਹਾ ਲਿਖਾ ਕੇ ਬਹੁਤ ਹੁਸ਼ਿਆਰ ਬਣਾਇਆ ਸੀ ਉਹਨਾਂ ਨੇ ਤੇ ਸੰਸਕਾਰ ਤਾਂ ਕੁੱਟ-ਕੁੱਟ ਕੇ ਭਰੇ ਸੀ ਸੀਮਾ ਵਿੱਚ। ਬੇਟੇ ਦੀ ਪਸੰਦ ਦੇ ਸਾਹਮਣੇ ਸੁਸ਼ਮਾ ਜੀ ਜ਼ਿਆਦਾ ਕੁਝ ਬੋਲ ਨਾ ਪਾਈ ਤੇ ਉਹਨਾਂ ਨੇ ਇਸ ਰਿਸ਼ਤੇ ਦੇ ਲਈ ਹਾਮੀ ਭਰ ਦਿੱਤੀ ਤੇ ਸੀਮਾ ਇਸ ਘਰ ਦੀ ਬਹੂ ਬਣ ਕੇ ਆ ਗਈ। ਸੀਮਾ ਨੂੰ ਹਜੇ ਤੱਕ ਸੁਸ਼ਮਾ ਜੀ ਨੇ ਦਿਲ ਤੋਂ ਸਵੀਕਾਰ ਨਹੀਂ ਕੀਤਾ ਸੀ। ਉਸ ਦਾ ਹੀ ਨਤੀਜਾ ਸੀ ਕਿ ਅੱਜ ਵੀ ਸਵੇਰੇ ਸਵੇਰੇ ਉਹਨਾਂ ਨੇ ਸੀਮਾ ਨੂੰ ਇੰਨਾ ਕੁਝ ਸੁਣਾ ਦਿੱਤਾ ਸੀ। ਸੁਸ਼ਮਾ ਜੀ ਦੇ ਕੌੜੇ ਸ਼ਬਦ ਰੋਸ਼ਨ ਵੀ ਸੁਣ ਚੁੱਕਿਆ ਸੀ, ਪਰ ਰੋਸ਼ਨ ਆਪਣੀ ਮਾਂ ਨੂੰ ਕੁਝ ਕਹਿਣ ਦੇ ਲਈ ਅੱਗੇ ਵਧ ਹੀ ਰਿਹਾ ਸੀ ਕਿ ਸੀਮਾ ਨੇ ਰੋਸ਼ਨ ਨੂੰ ਕੁਝ ਵੀ ਕਹਿਣ ਤੋਂ ਰੋਕ ਲਿਆ ਸੀ, ਕਿਉਂਕਿ ਉਹ ਨਹੀਂ ਚਾਹੁੰਦੀ ਸੀ ਕਿ ਉਹਦੀ ਵਜ੍ਹਾ ਨਾਲ ਮਾਂ ਪੁੱਤ ਵਿੱਚ ਕੋਈ ਦਰਾੜ ਪਵੇ।
ਦੂਸਰੇ ਦਿਨ ਸੁਸ਼ਮਾ ਜੀ ਦੀਆਂ ਸਾਰੀਆਂ ਸਹੇਲੀਆਂ ਘਰ ਆਈਆਂ ਹੋਈਆਂ ਸੀ। ਸੀਮਾ ਨੇ ਉਹਨਾਂ ਦੇ ਲਈ ਬਹੁਤ ਸਾਰੇ ਤਰ੍ਹਾਂ ਦੇ ਖਾਣਾ ਬਣਾਇਆ। ਸੁਸ਼ਮਾ ਜੀ ਦੀ ਸਹੇਲੀ ਅਨੀਤਾ ਬੋਲੀ, ਸੁਸ਼ਮਾ, ਤੇਰੀ ਬਹੂ ਤਾਂ ਬਹੁਤ ਹੀ ਸੋਹਣੀ ਆ ਤੇ ਨਾਲ ਹੀ ਕਿੰਨੀ ਗੁਣਵਾਨ ਵੀ ਆ। ਸੁਸ਼ਮਾ ਬੋਲੀ, ਕੀ ਕਰਾਂ ਉਹਦੀ ਸੁੰਦਰਤਾ ਦਾ ਅਚਾਰ ਪਾਵਾਂ ਕੀ? ਤੈਨੂੰ ਕੀ ਪਤਾ ਦਾਜ ਵਿੱਚ ਕੁਝ ਨਹੀਂ ਲਿਆਈ ਮਹਾਰਾਣੀ, ਮੇਰੀ ਹੀ ਮੱਤ ਮਾਰੀ ਗਈ ਸੀ। ਮੇਰੇ ਰਾਜਕੁਮਾਰ ਵਰਗੇ ਪੁੱਤ ਦਾ ਭਿਖਾਰਨ ਵਰਗੀ ਕੁੜੀ ਨਾਲ ਵਿਆਹ ਕਰਵਾ ਦਿੱਤਾ ਮੈਂ। ਆਪਣੀਆਂ ਸਹੇਲੀਆਂ ਵਿੱਚ ਵੀ ਸੁਸ਼ਮਾ ਜੀ ਨੇ ਜੀ ਭਰ ਕੇ ਬੁਰਾਈ ਕੀਤੀ ਆਪਣੀ ਬਹੂ ਦੀ। ਉਹਨਾਂ ਦੀ ਬੇਟੀ ਹਮੇਸ਼ਾ ਆਪਣੀ ਮਾਂ ਨੂੰ ਸਮਝਾਉਂਦੀ ਕਿ ਉਹਦੀ ਭਾਬੀ ਲੱਖਾਂ ਵਿੱਚੋਂ ਇੱਕ ਆ। ਫਿਰ ਵੀ ਸੁਸ਼ਮਾ ਜੀ ਨੂੰ ਕਦੀ ਸੀਮਾ ਵਿੱਚ ਚੰਗੀ ਬਹੂ ਨਹੀਂ ਦਿਖਾਈ ਦਿੱਤੀ। ਥੋੜੇ ਮਹੀਨੇ ਵਿੱਚ ਸੁਸ਼ਮਾ ਜੀ ਦੇ ਛੋਟੇ ਬੇਟੇ ਅਰੁਣ ਨੇ ਆਪਣੇ ਨਾਲ ਕੰਮ ਕਰਨ ਵਾਲੀ ਰੀਚਾ ਨੂੰ ਆਪਣੇ ਲਈ ਪਸੰਦ ਕਰ ਲਿਆ ਸੀ। ਅਰੁਣ ਤੇ ਰੀਚਾ ਮੁੰਬਈ ਵਿੱਚ ਹੀ ਰਹਿੰਦੇ ਸੀ ਤੇ ਅੱਗੇ ਵੀ ਉਹਨਾਂ ਨੇ ਆਪਣੀ ਨੌਕਰੀ ਮੁੰਬਈ ਵਿੱਚ ਹੀ ਰਹਿ ਕੇ ਕਰਨ ਬਾਰੇ ਸੋਚਿਆ। ਅਰੁਣ ਤੇ ਰੀਚਾ ਦੇ ਘਰ ਵਾਲੇ ਵੀ ਇਸ ਵਿਆਹ ਦੇ ਲਈ ਮੰਨ ਗਏ ਸੀ। ਰੀਚਾ ਇੱਕ ਅਮੀਰ ਘਰ ਦੀ ਬੇਟੀ ਸੀ। ਇਹ ਵੇਖ ਕੇ ਸੁਸ਼ਮਾ ਜੀ ਬਹੁਤ ਖੁਸ਼ ਹੋ ਗਈ। ਇੰਨਾ ਚੰਗਾ ਰਿਸ਼ਤਾ ਹੱਥ ਆਇਆ ਵੇਖ ਕੇ ਸੁਸ਼ਮਾ ਜੀ ਨੇ ਪਹਿਲਾਂ ਉਹਨਾਂ ਦੋਵਾਂ ਦੀ ਮੰਗਣੀ ਕਰਵਾ ਦਿੱਤੀ। ਵਿਆਹ ਦਾ ਮਹੂਰਤ ਹਜੇ ਛੇ ਮਹੀਨੇ ਬਾਅਦ ਦਾ ਸੀ। ਫਿਲਹਾਲ ਤਾਂ ਅਰੁਣ ਤੇ ਰੀਚਾ ਪੀਜੀ ਵਿੱਚ ਰਹਿੰਦੇ ਸੀ, ਪਰ ਹੁਣ ਵਿਆਹ ਪੱਕਾ ਹੋ ਚੁੱਕਿਆ ਸੀ ਤਾਂ ਦੋਵਾਂ ਨੇ ਇੱਕ ਘਰ ਕਿਰਾਏ ਤੇ ਲੈ ਲਿਆ ਸੀ ਤੇ ਉਹ ਉੱਥੇ ਆਪਣੇ ਘਰ ਦਾ ਸਾਰਾ ਸਮਾਨ ਇਕੱਠਾ ਕਰ ਰਹੇ ਸੀ। ਰੀਚਾ ਨੇ ਗੈਸ, ਚੁੱਲ੍ਹਾ, ਚਕਲਾ, ਵੇਲਣਾ ਸਭ ਹੌਲੀ-ਹੌਲੀ ਕਰਕੇ ਖਰੀਦਣਾ ਸ਼ੁਰੂ ਕਰ ਦਿੱਤਾ ਸੀ। ਰੀਚਾ ਬਹੁਤ ਖੁਸ਼ ਸੀ ਅਰੁਣ ਦੇ ਨਾਲ ਆਪਣੀ ਗ੍ਰਸਤੀ ਵਸਾਉਣ ਨੂੰ ਲੈ ਕੇ। ਇਸੇ ਲਈ ਉਹ ਇੱਕ ਇੱਕ ਸਮਾਨ ਆਪਣੀ ਮਰਜ਼ੀ ਦਾ ਖਰੀਦ ਰਹੀ ਸੀ। ਰੀਚਾ ਦੀ ਪਹਿਲਾਂ ਤੋਂ ਹੀ ਖੁਆਇਸ਼ ਸੀ ਕਿ ਉਹ ਮੁੰਬਈ ਵਿੱਚ ਹੀ ਰਹੇ। ਵੈਸੇ ਵੀ ਉਹਨੂੰ ਸਾਂਝਾ ਪਰਿਵਾਰ ਪਸੰਦ ਨਹੀਂ ਸੀ ਤੇ ਉਹ ਆਪਣੇ ਪਤੀ ਦੇ ਨਾਲ ਇਕੱਲੀ ਰਹਿਣਾ ਚਾਹੁੰਦੀ ਸੀ। ਉਹ ਖੁਸ਼ ਸੀ ਕਿ ਉਹਦੀ ਇਹ ਦਿਲ ਦੀ ਖੁਆਇਸ਼ ਵੀ ਪੂਰੀ ਹੋ ਰਹੀ ਆ। ਜਦੋਂ ਇਹ ਗੱਲ ਸੁਸ਼ਮਾ ਜੀ ਨੂੰ ਪਤਾ ਲੱਗੀ ਕਿ ਰੀਚਾ ਆਪਣੇ ਘਰ ਦੇ ਲਈ ਇੱਕ ਇੱਕ ਕਰਕੇ ਸਾਰਾ ਸਮਾਨ ਖਰੀਦ ਰਹੀ ਆ, ਉਹਨਾਂ ਨੂੰ ਬਹੁਤ ਖੁਸ਼ੀ ਹੋਈ ਕਿ ਉਹਨਾਂ ਦੀ ਛੋਟੀ ਬਹੂ ਅਮੀਰ ਘਰ ਦੀ ਹੋਣ ਦੇ ਨਾਲ-ਨਾਲ ਆਪਣੀ ਕਮਾਈ ਆਪਣੇ ਘਰ ਵਿੱਚ ਹੀ ਲਗਾ ਰਹੀ ਆ। ਇੱਕ ਦਿਨ ਉਹ ਆਪਣੀਆਂ ਸਹੇਲੀਆਂ ਦੇ ਗਰੁੱਪ ਨੂੰ ਬੜੀ ਸ਼ਾਨ ਨਾਲ ਬੋਲੀ, ਪ੍ਰਮਾਤਮਾ ਸਾਰਿਆਂ ਦੀ ਸੁਣਦਾ ਆ ਤੇ ਉਹਨਾਂ ਨੇ ਮੇਰੀ ਵੀ ਸੁਣ ਲਈ। ਵੱਡੀ ਬਹੂ ਤਾਂ ਭਿਖਾਰੀਆਂ ਦੇ ਘਰ ਤੋਂ ਆਈ ਆ, ਪਰ ਛੋਟੀ ਬਹੂ ਉਹ ਤਾਂ ਹੁਣ ਤੋਂ ਹੀ ਆਪਣੇ ਲਈ ਸਾਰਾ ਸਮਾਨ ਇਕੱਠਾ ਕਰ ਰਹੀ ਆ। ਉਹਦੇ ਪੇਕਿਆਂ ਵਾਲੇ ਵੀ ਇੰਨੇ ਅਮੀਰ ਆ ਕਿ ਦਾਜ ਵਿੱਚ ਵੀ ਆਪਣੀ ਧੀ ਨੂੰ ਇੱਕ ਵੱਡਾ ਸਾਰਾ ਮਾਲ ਦੇਣਗੇ।
ਮੇਰੇ ਛੋਟੇ ਬੇਟੇ ਦੀ ਕਿਸਮਤ ਤਾਂ ਰਾਜਾ ਵਰਗੀ ਨਿਕਲੀ। ਹੁਣ ਤਾਂ ਸੁਸ਼ਮਾ ਜੀ ਹੋਰ ਵੀ ਫੁੱਲੀ ਨਹੀਂ ਸਮਾਉਂਦੀ ਸੀ ਤੇ ਆਪਣੀ ਵੱਡੀ ਬਹੂ ਸੀਮਾ ਨੂੰ ਸੁਣਾਉਣ ਦਾ ਇੱਕ ਮੌਕਾ ਵੀ ਨਹੀਂ ਛੱਡਦੀ ਸੀ। ਅੱਜ ਸੁਸ਼ਮਾ ਜੀ ਨੇ ਜਦੋਂ ਵੇਖਿਆ ਕਿ ਸੀਮਾ ਆਪਣੇ ਪੇਕੇ ਜਾ ਰਹੀ ਸੀ ਤਾਂ ਸੁਸ਼ਮਾ ਜੀ ਬੋਲੀ, ਮਹਾਰਾਣੀ ਕਿੱਥੇ ਚੱਲੀ ਬਣ ਫੱਬ ਕੇ? ਰਸੋਈ ਦਾ ਕੰਮ ਕੌਣ ਕਰੂਗਾ, ਤੇਰਾ ਪਿਓ? ਸੀਮਾ ਬੋਲੀ, ਮੰਮੀ ਜੀ ਗੱਲ-ਗੱਲ ਤੇ ਮੇਰੇ ਪੇਕੇ ਵਾਲਿਆਂ ਦਾ ਨਾਂ ਵਿੱਚ ਨਾ ਲਿਆ ਕਰੋ। ਰਸੋਈ ਦਾ ਸਾਰਾ ਕੰਮ ਮੈਂ ਨਿਪਟਾ ਦਿੱਤਾ ਆ। ਮੇਰੇ ਪਾਪਾ ਦੀ ਸਿਹਤ ਬਹੁਤ ਖਰਾਬ ਹੋ ਗਈ ਆ ਤਾਂ ਉਹਨਾਂ ਨੂੰ ਹੀ ਮਿਲਣ ਜਾ ਰਹੀ ਆ, ਸ਼ਾਮ ਤੱਕ ਵਾਪਸ ਆ ਜਾਊਂਗੀ। ਸੁਸ਼ੀਲ ਸੁਸ਼ਮਾ ਜੀ ਬੋਲੀ, ਗਰੀਬਾਂ ਦੇ ਘਰ ਵਿੱਚ ਕਿੱਥੇ ਖਾਣ ਪੀਣ ਨੂੰ ਕੁਝ ਚੰਗਾ ਮਿਲਦਾ ਆ? ਏਦਾਂ ਸਿਹਤ ਖਰਾਬ ਹੋਣਾ ਤਾਂ ਲਾਜ਼ਮੀ ਆ। ਇੱਕ ਪਾਸੇ ਉੱਥੇ ਮੁੰਬਈ ਵਿੱਚ ਵੇਖ ਤਾਂ ਮੇਰੇ ਬੇ- ਛੋਟਾ ਬੇਟਾ ਬਹੂ ਮਿਲ ਕੇ ਵਿਆਹ ਦੇ ਖਰਚ ਵਿੱਚ ਹੱਥ ਵਟਾ ਰਹੇ ਆ। ਕਮਾਈ ਕਰਨ ਵਾਲੀ ਬਹੂ ਮਿਲੀ ਆ, ਉਹ ਵੀ ਅਮੀਰ ਪਰਿਵਾਰ ਦੀ। ਰਸੋਈ ਦਾ, ਘਰ ਦਾ ਸਾਰਾ ਸਮਾਨ ਖਰੀਦ ਲਿਆ ਦੋਵਾਂ ਨੇ ਮਿਲ ਕੇ। ਤੇ ਦੂਸਰੇ ਪਾਸੇ ਵੱਡੀ ਬਹੂ ਆ ਜੋ ਕੁਝ ਲੈ ਕੇ ਤਾਂ ਨਹੀਂ ਆਈ, ਪਰ ਮੇਰੇ ਬੇਟੇ ਦੀ ਕਮਾਈ ਆਪਣੇ ਪੇਕੇ ਵਾਲਿਆਂ ਤੇ ਜ਼ਰੂਰ ਉਡਾ ਕੇ ਆਏਗੀ। ਸੀਮਾ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਤੇ ਉਹ ਬੋਲੀ, ਮੰਮੀ ਜੀ ਬਹੁਤ ਹੋ ਗਿਆ ਤੁਹਾਡਾ। ਮੇਰੇ ਮੰਮੀ ਪਾਪਾ ਗਰੀਬ ਜ਼ਰੂਰ ਆ, ਪਰ ਉਹ ਬਹੁਤ ਸਵਾਭਿਮਾਨੀ ਆ। ਆਪਣੀ ਧੀ ਦਾ ਇੱਕ ਰੁਪਈਆ ਲੈਣਾ ਵੀ ਪਸੰਦ ਨਹੀਂ ਕਰਦੇ ਉਹ। ਸੁਸ਼ਮਾ ਜੀ ਬੋਲੀ, ਵੱਡੀ ਆਈ ਮੇਰੇ ਨਾਲ ਜ਼ਬਾਨ ਚਲਾਉਣ ਵਾਲੀ, ਤੂੰ ਤਾਂ ਇਹੀ ਕਹੇਂਗੀ ਨਾ, ਤੁਸੀਂ ਪਤੀ ਪਤਨੀ ਮੈਨੂੰ ਥੋੜਾ ਹੀ ਦੱਸੋਗੇ ਕਿ ਤੇਰੇ ਪੇਕੇ ਵਾਲਿਆਂ ਤੇ ਤੁਸੀਂ ਕਿੰਨਾ ਖਰਚ ਕਰਦੇ ਹੋ। ਸੀਮਾ ਅੱਖਾਂ ਵਿੱਚ ਅੱਥਰੂ ਲੈ ਕੇ ਆਪਣੇ ਪੇਕੇ ਘਰ ਚੱਲ ਪਈ। ਉਹ ਰਸਤੇ ਵਿੱਚ ਇਹੀ ਸੋਚਦੀ ਜਾ ਰਹੀ ਸੀ ਕਿ ਅਮੀਰ ਪਰਿਵਾਰ ਦੇ ਲੋਕ ਆਪਣੇ ਮੁੰਡਿਆਂ ਦਾ ਵਿਆਹ ਗਰੀਬ ਘਰ ਦੀਆਂ ਕੁੜੀਆਂ ਨਾਲ ਕਰਦੇ ਹੀ ਕਿਉਂ ਆ, ਜਦੋਂ ਗੱਲ-ਗੱਲ ਤੇ ਇੰਨੇ ਤਾਨੇ ਹੀ ਮਾਰਨੇ ਆ ਤਾਂ। ਤੇ ਰਹੀ ਗੱਲ ਘਰ ਦਾ ਸਮਾਨ ਦਾਜ ਵਿੱਚ ਲਿਆਉਣ ਦੀ, ਤਾਂ ਰੀਚਾ ਆਪਣੀ ਨਵੀਂ ਗ੍ਰਸਤੀ ਮੁੰਬਈ ਵਿੱਚ ਵਸਾਉਣ ਜਾ ਰਹੀ ਆ, ਤਾਂ ਉਹਨੂੰ ਉੱਥੇ ਨਵਾਂ ਸਮਾਨ ਲੈਣਾ ਹੀ ਪਵੇਗਾ ਨਾ। ਇਸ ਗੱਲ ਦਾ ਤਾਨਾ ਮਾਂ ਜੀ ਵਾਰ-ਵਾਰ ਮੈਨੂੰ ਕਿਉਂ ਸੁਣਾ ਰਹੀ ਆ? ਸੀਮਾ ਦੀ ਸਹਿਣ ਸ਼ਕਤੀ ਹੁਣ ਹੌਲੀ-ਹੌਲੀ ਖਤਮ ਹੁੰਦੀ ਜਾ ਰਹੀ ਸੀ। ਉਹਨੂੰ ਆਪਣੀ ਦਿਓਰ ਤੇ ਦਰਾਣੀ ਨਾਲ ਕੋਈ ਸ਼ਿਕਾਇਤ ਨਹੀਂ ਸੀ, ਸ਼ਿਕਾਇਤ ਸੀ ਤਾਂ ਆਪਣੀ ਸੱਸ ਨਾਲ, ਜੋ ਹਰ ਵਾਰ ਵੱਡੀ ਬਹੂ ਤੇ ਛੋਟੀ ਬਹੂ ਵਿੱਚ ਬਰਾਬਰੀ ਕਰ ਰਹੀ ਸੀ। ਅੱਜ ਤੱਕ ਸੀਮਾ ਆਪਣੀ ਸੱਸ ਦੇ ਤਾਨੇ ਸੁਣਦੀ ਆਈ ਸੀ, ਪਰ ਕਦੀ ਵੀ ਸਾਹਮਣੇ ਤੋਂ ਜਵਾਬ ਨਹੀਂ ਦਿੰਦੀ ਸੀ, ਕਿਉਂਕਿ ਉਹਦੇ ਪਤੀ ਰੌਸ਼ਨ ਬਹੁਤ ਹੀ ਚੰਗੇ ਇਨਸਾਨ ਸੀ। ਉਹਨਾਂ ਦੀ ਹੀ ਵਜ੍ਹਾ ਨਾਲ ਉਹ ਖੁਦ ਵੀ ਚੁੱਪ ਰਹਿੰਦੀ ਸੀ ਤੇ ਰੌਸ਼ਨ ਨੂੰ ਵੀ ਚੁੱਪ ਰਹਿਣ ਦੇ ਲਈ ਕਹਿੰਦੀ। ਇਹ ਗੱਲ ਦਾ ਪਤੰਗੜ ਬਣਾ ਕੇ ਘਰ ਵਿੱਚ ਲੜਾਈ ਝਗੜਾ ਨਹੀਂ ਚਾਹੁੰਦੀ ਸੀ।
ਪਰ ਛੋਟੇ ਬੇਟੇ ਦੀ ਮੰਗਣੀ ਦੇ ਬਾਅਦ ਤਾਂ ਮੰਨੋ ਜਿਵੇਂ ਸੱਸ ਦੇ ਪਰ ਹੀ ਨਿਕਲ ਆਏ ਸੀ। ਜੋ ਸੱਸ ਮਾਂ ਪਹਿਲਾਂ ਉਹਦਾ ਅਪਮਾਨ ਆਪਣੀਆਂ ਸਹੇਲੀਆਂ ਤੱਕ ਹੀ ਕਰਦੀ ਸੀ, ਉਹੀ ਅਪਮਾਨ ਹੁਣ ਉਹਨਾਂ ਨੇ ਰਿਸ਼ਤੇਦਾਰਾਂ ਤੇ ਆਂਢ ਗੁਆਂਢ ਵਾਲਿਆਂ ਤੇ ਇੱਥੋਂ ਤੱਕ ਕਿ ਸੀਮਾ ਦੀ ਹੋਣ ਵਾਲੀ ਦਰਾਣੀ ਰੀਚਾ ਦੇ ਪੇਕੇ ਵਾਲਿਆਂ ਦੇ ਸਾਹਮਣੇ ਵੀ ਕਰਨਾ ਸ਼ੁਰੂ ਕਰ ਦਿੱਤਾ ਸੀ। ਹਰ ਗੱਲ ਵਿੱਚ ਹੁਣ ਸੱਸ ਨੇ ਵੱਡੀ ਬਹੂ ਤੇ ਛੋਟੀ ਬਹੂ ਵਿੱਚ ਤੁਲਨਾ ਸ਼ੁਰੂ ਕਰ ਦਿੱਤੀ ਸੀ। ਕੁਝ ਦਿਨਾਂ ਵਿੱਚ ਦਿਓਰ ਅਰੁਣ ਦਾ ਵਿਆਹ ਸੀ। ਇਸੇ ਲਈ ਸੀਮਾ ਨੇ ਇਹਨਾਂ ਸਾਰੀਆਂ ਗੱਲਾਂ ਤੇ ਮਿੱਟੀ ਪਾਉਣਾ ਹੀ ਠੀਕ ਸਮਝਿਆ ਤੇ ਉਹ ਵਿਆਹ ਦੀਆਂ ਤਿਆਰੀਆਂ ਵਿੱਚ ਜੁਟ ਗਈ। ਥੋੜੇ ਸਮੇਂ ਬਾਅਦ ਘਰ ਵਿੱਚ ਸਾਰੇ ਰਿਸ਼ਤੇਦਾਰ, ਸੱਸ ਮਾਂ ਦੀਆਂ ਸਹੇਲੀਆਂ ਦਾ ਗਰੁੱਪ, ਸਾਰੇ ਵਿਆਹ ਲੋਕ ਵਿਆਹ ਵਾਲੇ ਘਰ ਵਿੱਚ ਰਹਿਣ ਲਈ ਦੇ ਲਈ ਆ ਚੁੱਕੇ ਸੀ। ਸੀਮਾ ਵੀ ਵਿਆਹ ਦੀਆਂ ਤਿਆਰੀਆਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਸੀ। ਸੱਸ ਮਾਂ ਦੇ ਸਾਰੇ ਤਾਨੇ ਭੁੱਲ ਕੇ ਸੀਮਾ ਆਪਣੇ ਦਿਓਰ ਤੇ ਦਰਾਣੀ ਦੇ ਲਈ ਬਹੁਤ ਖੁਸ਼ ਸੀ, ਪਰ ਉਹ ਨਹੀਂ ਜਾਣਦੀ ਸੀ ਕਿ ਉਹਦੀ ਇਹ ਖੁਸ਼ੀ ਥੋੜੇ ਸਮੇਂ ਦੀ ਹੀ ਮਹਿਮਾਨ ਆ। ਅੱਜ ਸੰਗੀਤ ਦਾ ਪ੍ਰੋਗਰਾਮ ਸੀ, ਜਿਸ ਵਿੱਚ ਸੀਮਾ ਬਹੁਤ ਹੀ ਜੱਚ ਰਹੀ ਸੀ। ਸੀਮਾ ਦੀ ਚਾਚੀ ਸੱਸ ਨੇ ਜਿਵੇਂ ਹੀ ਸੀਮਾ ਦੀ ਤਾਰੀਫ ਕੀਤੀ, ਸੀਮਾ ਦੀ ਸੱਸ ਸੁਸ਼ਮਾ ਬੋਲੀ, ਆਪਣੀ ਦਰਾਣੀ ਰੀਚਾ ਦੇ ਪੇਕਿਆਂ ਤੋਂ ਆਈ ਹੋਈ ਸਾੜੀ ਪਾਈ ਆ ਸੀਮਾ ਨੇ। ਹੁਣ ਇੰਨੀ ਮਹਿੰਗੀ ਸਾੜੀ ਇਹਦੇ ਨਸੀਬ ਵਿੱਚ ਕਿੱਥੇ ਆ ਭਾਈ? ਤੂੰ ਵੀ ਇਤਰਾ ਲਾ ਕਿ ਇੰਨੀ ਅਮੀਰ ਪੇਕਿਆਂ ਵਾਲੀ ਦਰਾਣੀ ਮਿਲੀ ਆ, ਇਸੇ ਲਈ ਤੈਨੂੰ ਇਹੋ ਜਿਹੀਆਂ ਸਾੜੀਆਂ ਪਾਉਣ ਦਾ ਮੌਕਾ ਮਿਲ ਗਿਆ। ਉਦੋਂ ਹੀ ਸੀਮਾ ਇੱਕਦਮ ਬੋਲੀ, ਕਿਉਂ ਮੰਮੀ ਜੀ, ਤੁਹਾਨੂੰ ਇਵੇਂ ਕਿਉਂ ਲੱਗਦਾ ਆ ਕਿ ਤੁਹਾਡੇ ਬੇਟੇ ਵਿੱਚ ਇੰਨੀ ਹਿੰਮਤ ਨਹੀਂ ਆ ਕਿ ਮੈਨੂੰ ਇਹੋ ਜਿਹੀ ਮਹਿੰਗੀ ਸਾੜੀ ਪਹਿਨਾ ਸਕੇ? ਕੀ ਮੈਂ ਅੱਜ ਤੋਂ ਪਹਿਲਾਂ ਇੰਨੀਆਂ ਸਸਤੀਆਂ ਸਾੜੀਆਂ ਪਾਉਂਦੀ ਸੀ? ਤੇ ਉਹ ਸਾਰੀਆਂ ਸਾੜੀਆਂ ਤਾਂ ਤੁਸੀਂ ਹੀ ਮੇਰੇ ਲਈ ਖਰੀਦੀਆਂ ਸੀ। ਮੰਮੀ ਜੀ, ਕੀ ਤੁਸੀਂ ਆਪਣੀਆਂ ਹੀ ਲਿਆਂਦੀਆਂ ਹੋਈਆਂ ਸਾੜੀਆਂ ਦੀ ਬੁਰਾਈ ਕਰ ਰਹੇ ਹੋ? ਮੰਮੀ ਜੀ, ਮੈਨੂੰ ਤਾਂ ਅਜੇ ਤੱਕ ਇਹੀ ਲੱਗਦਾ ਸੀ ਕਿ ਤੁਸੀਂ ਉਹ ਸਾਰੀਆਂ ਸਾੜੀਆਂ ਮਹਿੰਗੀਆਂ ਖਰੀਦੀਆਂ ਆ, ਪਰ ਸੁਸ਼ਮਾ ਜੀ ਦੀ ਦਰਾਣੀ ਦੇ ਸਾਹਮਣੇ ਉਹਨਾਂ ਦਾ ਹੀ ਅਪਮਾਨ ਕਰ ਦਿੱਤਾ ਸੀ ਅੱਜ ਸੀਮਾ ਨੇ। ਸੁਸ਼ਮਾ ਜੀ ਬੋਲੀ, ਬਹੂ, ਤੂੰ ਜਲਦੀ ਆ ਆਪਣੀ ਦਰਾਣੀ ਤੋਂ, ਇਸੇ ਲਈ ਤਾਂ ਮੈਨੂੰ ਇਹ ਸਾਰੀਆਂ ਗੱਲਾਂ ਸੁਣਾ ਰਹੀ ਆ। ਸੀਮਾ ਇਸ ਗੱਲ ਦਾ ਜਵਾਬ ਦੇਣ ਹੀ ਵਾਲੀ ਸੀ ਕਿ ਸੀਮਾ ਨੂੰ ਕੁਝ ਰਿਸ਼ਤੇਦਾਰਾਂ ਨੇ ਨੱਚਣ ਦੇ ਲਈ ਖਿੱਚ ਲਿਆ ਤੇ ਉਹਦੀ ਗੱਲ ਅਧੂਰੀ ਹੀ ਰਹਿ ਗਈ। ਸੀਮਾ ਸਾਰਿਆਂ ਦੇ ਨਾਲ ਨੱਚ ਰਹੀ ਸੀ, ਪਰ ਅੱਜ ਉਹਦਾ ਮਨ ਇੱਕਦਮ ਅਸ਼ਾਂਤ ਹੋ ਗਿਆ ਸੀ, ਕਿਉਂਕਿ ਹਰ ਗੱਲ ਵਿੱਚ ਛੋਟੀ ਬਹੂ ਤੇ ਉਹਦੇ ਪੇਕੇ ਵਾਲਿਆਂ ਦੀ ਤਾਰੀਫ ਕਰਕੇ ਉਹਦੀ ਸੱਸ ਉਹਨੂੰ ਤੇ ਉਹਦੇ ਪੇਕੇ ਵਾਲਿਆਂ ਨੂੰ ਪਲ-ਪਲ ਨੀਚਾ ਦਿਖਾ ਰਹੀ ਸੀ।
ਉਹ ਸਮਝ ਚੁੱਕੀ ਸੀ ਕਿ ਛੋਟੀ ਬਹੂ ਦੇ ਆਉਣ ਤੋਂ ਬਾਅਦ ਉਹਦੀ ਜ਼ਿੰਦਗੀ ਬਹੁਤ ਮੁਸ਼ਕਲ ਹੋ ਜਾਵੇਗੀ। ਦੂਸਰੇ ਦਿਨ ਸਵੇਰੇ ਸਵੇਰੇ ਸੀਮਾ ਨੇ ਰਸੋਈ ਵਿੱਚ ਆਪਣੇ ਨੌਕਰ ਨੂੰ ਕਹਿ ਕੇ ਸਾਰਿਆਂ ਦੇ ਲਈ ਨਾਸ਼ਤੇ ਵਿੱਚ ਸਮੋਸੇ ਤੇ ਚਾਹ ਦਾ ਪ੍ਰਬੰਧ ਕਰਵਾਇਆ ਸੀ। ਸੀਮਾ ਸਾਰਿਆਂ ਨੂੰ ਚਾਹ ਨਾਸ਼ਤਾ ਦੇ ਰਹੀ ਸੀ ਤੇ ਭੱਜ-ਭੱਜ ਕੇ ਸਵੇਰ ਦੇ ਦੂਸਰੇ ਕੰਮ ਵੀ ਨਿਪਟਾ ਰਹੀ ਸੀ। ਸਾਰੇ ਲੋਕ ਸਮੋਸਿਆਂ ਦੀ ਬਹੁਤ ਤਾਰੀਫ ਕਰ ਰਹੇ ਸੀ ਤੇ ਨਾਲ ਹੀ ਨਾਲ ਸੀਮਾ ਦੀ ਵੀ। ਇੰਨੇ ਨੂੰ ਸੁਸ਼ਮਾ ਜੀ ਦੀ ਨਨਾਣ ਬੋਲੀ, ਸੀਮਾ, ਸਮੋਸੇ ਤਾਂ ਬਹੁਤ ਹੀ ਕਰਾਰੇ ਬਣੇ ਆ, ਜਰਾ ਹੋਰ ਲਿਆ ਕੇ ਦਵੀਂ। ਸੀਮਾ ਤੁਰੰਤ ਰਸੋਈ ਵਿੱਚ ਗਈ ਤੇ ਬਹੁਤ ਸਾਰੇ ਸਮੋਸੇ ਲੈ ਆਈ ਤੇ ਸਾਰਿਆਂ ਨੂੰ ਦੇਣ ਲੱਗੀ। ਸੀਮਾ ਦੀ ਭੂਆ ਸੱਸ ਉਹਦੀਆਂ ਤਾਰੀਫਾਂ ਕਰਦੇ ਹੋਏ ਬੋਲੀ, ਤੇਰੇ ਵਰਗੀ ਬਹੂ ਸਾਰਿਆਂ ਨੂੰ ਮਿਲੇ ਸੀਮਾ। ਇਹ ਵੇਖ ਕੇ ਸੁਸ਼ਮਾ ਜੀ ਨੂੰ ਬਹੁਤ ਜਲਨ ਹੋਈ ਤੇ ਉਹ ਬੋਲੀ, ਸੀਮਾ ਨੂੰ ਛੱਡੋ, ਹੁਣ ਤਾਂ ਮੇਰੀ ਛੋਟੀ ਬਹੂ ਦੀ ਤਾਰੀਫ ਕਰਨ ਦਾ ਦਿਨ ਆ ਗਿਆ ਆ। ਉਹਨੇ ਤਾਂ ਮੁੰਬਈ ਵਿੱਚ ਚਮਚ ਤੋਂ ਲੈ ਕੇ ਏਸੀ ਤੱਕ ਦਾ ਸਾਰਾ ਸਮਾਨ ਖਰੀਦ ਲਿਆ ਆ। ਛੋਟੀ ਬਹੂ ਤਾਂ ਕਮਾਈ ਵੀ ਕਰਦੀ ਆ ਤੇ ਸੀਮਾ ਨੇ ਤਾਂ ਅੱਜ ਤੱਕ ਰੁਪਈਆ ਵੀ ਨਹੀਂ ਕਮਾਇਆ। ਅੱਜ ਸੀਮਾ ਨੂੰ ਆਪਣੀ ਸੱਸ ਦੀ ਇਹ ਗੱਲ ਬਹੁਤ ਚੁੱਭ ਗਈ। ਸੀਮਾ ਨੇ ਅੱਜ ਤੱਕ ਆਪਣੇ ਸਹੁਰਿਆਂ ਦੀ ਸਾਰੀਆਂ ਜ਼ਿੰਮੇਵਾਰੀਆਂ ਬਹੁਤ ਚੰਗੀ ਤਰ੍ਹਾਂ ਨਿਭਾਈਆਂ ਸੀ। ਸੱਸ ਸਹੁਰੇ ਦੀ ਚਾਹੇ ਬਿਮਾਰੀ ਵਿੱਚ ਸੇਵਾ ਹੋਵੇ, ਚਾਹੇ ਰਿਸ਼ਤਾ ਵੀ ਰਿਸ਼ਤੇਦਾਰਾਂ ਵਿੱਚ ਕੋਈ ਰੀਤੀ ਰਿਵਾਜ ਰੱਖਣਾ ਹੋਵੇ। ਜਿੱਥੇ ਸੀਮਾ ਇੱਕ ਪਾਸੇ ਆਪਣੇ ਪਤੀ ਦੀਆਂ ਅੱਖਾਂ ਦਾ ਤਾਰਾ ਸੀ, ਉੱਥੇ ਹੀ ਦੂਸਰੇ ਪਾਸੇ ਉਹਦੇ ਦਿਓਰ ਦਰਾਣੀ ਵੀ ਉਹਨੂੰ ਬਹੁਤ ਮਾਣ ਸਨਮਾਨ ਦਿੰਦੇ ਸੀ। ਨਨਾਣ ਰੂਹੀ ਵੀ ਹਮੇਸ਼ਾ ਆਪਣੀ ਭਾਬੀ ਸੀਮਾ ਦੀ ਹੀ ਤਰਫਦਾਰੀ ਕਰਦੀ ਸੀ। ਅੱਜ ਸਾਰੇ ਰਿਸ਼ਤੇਦਾਰਾਂ ਵਿੱਚ ਹੋਇਆ ਆਪਣਾ ਇਹ ਅਪਮਾਨ ਸੀਮਾ ਸਹਿਣ ਨਾ ਕਰ ਸਕੀ। ਉਹਨੂੰ ਲੱਗਿਆ ਜਿਵੇਂ ਉਹ ਅੱਜ ਨਾ ਬੋਲੀ ਤਾਂ ਸ਼ਾਇਦ ਜ਼ਿੰਦਗੀ ਭਰ ਉਹ ਝੁਕਦੀ ਹੀ ਚਲੀ ਜਾਵੇਗੀ। ਅੱਜ ਗੱਲ ਆਤਮ ਸਨਮਾਨ ਦੀ ਸੀ। ਸੀਮਾ ਬੋਲੀ, ਮੰਮੀ ਜੀ, ਮੈਂ ਕਿਹੜਾ ਵੱਖਰੀ ਗ੍ਰਹਿਸਤੀ ਵਸਾਉਣੀ ਸੀ ਜੋ ਮੈਂ ਚਮਚੇ ਕਵਲੀਆਂ ਅਲੱਗ ਲੈ ਕੇ ਆਉਂਦੀ। ਮੈਂ ਤਾਂ ਤੁਹਾਡੇ ਨਾਲ ਹੀ ਰਹਿਣਾ ਸੀ ਤੇ ਤੁਹਾਡੇ ਘਰ ਰਸੋਈ ਦਾ ਸਾਰਾ ਸਮਾਨ ਪਹਿਲਾਂ ਹੀ ਸੀ। ਜੇ ਤੁਹਾਨੂੰ ਹਜੇ ਵੀ ਲੱਗਦਾ ਆ ਕਿ ਮੈਨੂੰ ਇਹ ਸਾਰਾ ਸਮਾਨ ਲੈ ਕੇ ਆਉਣਾ ਚਾਹੀਦਾ ਸੀ ਤਾਂ ਹੁਣੇ ਹੀ ਮੰਗਵਾ ਲੈਂਦੀ ਆ ਸਾਰਾ ਸਮਾਨ ਤੇ ਆਪਣੀ ਗ੍ਰਹਿਸਤੀ ਅਲੱਗ ਕਰ ਲੈਂਦੀ ਆ ਮੈਂ। ਮੈਨੂੰ ਆਪਣੀ ਗ੍ਰਹਿਸਤੀ ਅਲੱਗ ਕਰਨ ਦੀ ਇਜਾਜ਼ਤ ਦੇ ਦਿਓਗੇ ਨਾ ਤੁਸੀਂ? ਮੇਰੇ ਮਾਂ-ਪਿਓ ਦੀ ਔਕਾਤ ਮੈਨੂੰ ਏਸੀ ਦੇਣ ਦੀ ਨਹੀਂ ਸੀ, ਪਰ ਉਹਨਾਂ ਨੇ ਮੈਨੂੰ ਇੰਨਾ ਜ਼ਰੂਰ ਪੜ੍ਹਾਇਆ ਲਿਖਾਇਆ ਕਿ ਮੈਂ ਆਪਣੇ ਪੈਰਾਂ ਤੇ ਖੜੀ ਹੋ ਪਾਵਾਂ। ਵਿਆਹ ਦੇ ਬਾਅਦ ਜਦੋਂ ਮੈਂ ਨੌਕਰੀ ਕਰਨ ਦੀ ਇੱਛਾ ਜਤਾਈ ਤਾਂ ਉਦੋਂ ਤਾਂ ਤੁਸੀਂ ਮੈਨੂੰ ਰੋਕ ਲਿਆ ਸੀ ਕਿ ਘਰ ਦੇ ਕੰਮ ਕੌਣ ਕਰੇਗਾ, ਸਾਡੀ ਸੇਵਾ ਕੌਣ ਕਰੇਗਾ। ਮੈਂ ਚਾਹੁੰਦੀ ਤਾਂ ਅੱਜ ਵੀ ਨੌਕਰੀ ਕਰਕੇ ਕਮਾ ਸਕਦੀ ਹਾਂ। ਦੱਸੋ, ਤੁਸੀਂ ਮੈਨੂੰ ਦਵੋਗੇ ਨੌਕਰੀ ਕਰਨ ਦੀ ਇਜਾਜ਼ਤ? ਸੀਮਾ ਦੀ ਭੂਆ ਸੱਸ ਬੋਲੀ, ਬਿਲਕੁਲ ਸਹੀ ਕਿਹਾ ਤੂੰ ਵੱਡੀ ਬਹੂ। ਸੁਸ਼ਮਾ, ਤੈਨੂੰ ਇੰਨੀ ਚੰਗੀ ਬਹੂ ਮਿਲੀ ਆ, ਪਰ ਤੂੰ ਇਹਦੀ ਕਦਰ ਨਹੀਂ ਜਾਣੀ। ਵਾਰ-ਵਾਰ ਇਹ ਕਹਿ ਕੇ ਕਿ ਤੇਰੀ ਵੱਡੀ ਬਹੂ ਦਾਜ ਵਿੱਚ ਕੁਝ ਨਹੀਂ ਲਿਆਈ ਤੇ ਛੋਟੀ ਬਹੂ ਆਪਣਾ ਸਾਰਾ ਸਮਾਨ ਖੁਦ ਖਰੀਦ ਰਹੀ ਆ, ਤੂੰ ਆਪਣੇ ਹੀ ਘਰ ਦੀ ਇੱਜ਼ਤ ਘਟਾ ਰਹੀ ਆ।
ਤੇਰੇ ਦੋਵੇਂ ਬੇਟੇ ਇੰਨੇ ਕਮਾਊ ਆ, ਤੇਰੇ ਕੋਲ ਜਿਵੇਂ ਕੋਈ ਕਮੀ ਹੋਵੇ। ਵੈਸੇ ਤੂੰ ਦੁਨੀਆ ਨੂੰ ਦਿਖਾ ਰਹੀ ਆ। ਹੋਰ ਤੇ ਹੋਰ ਇਨਸਾਨ ਦੇ ਗੁਣ ਤੇ ਸੁਭਾਅ ਮਾਇਨੇ ਰੱਖਦੇ ਆ, ਉਹਦੀ ਸੰਪੂਰਨਤਾ ਨਹੀਂ ਸਮਝੀ। ਆਪਣੀ ਗ੍ਰਸਤੀ ਅਲੱਗ ਵਸਾਉਣਾ ਬਹੁਤ ਆਸਾਨ ਆ, ਪਰ ਸਾਂਝੇ ਪਰਿਵਾਰ ਵਿੱਚ ਰਹਿ ਕੇ ਸੱਸ ਸਹੁਰੇ, ਦਿਓਰ ਨਣਦ ਸਾਰਿਆਂ ਦਾ ਧਿਆਨ ਰੱਖਣਾ ਬਹੁਤ ਮੁਸ਼ਕਲ, ਜੋ ਸੀਮਾ ਹੁਣ ਤੱਕ ਨਿਭਾ ਰਹੀ ਆ। ਪਰ ਤੈਨੂੰ ਇਹ ਸਭ ਹਜੇ ਤੱਕ ਸਮਝ ਨਹੀਂ ਆਇਆ, ਇਸੇ ਲਈ ਤੂੰ ਇੰਨੀ ਪਿਆਰੀ ਬੱਚੀ ਨੂੰ ਇੰਨੇ ਤਾਨੇ ਸੁਣਾਉਂਦੀ ਆ। ਰੂਹੀ ਬੋਲੀ, ਮੰਮੀ ਮੈਂ ਵੀ ਤੁਹਾਨੂੰ ਕਿੰਨੀ ਵਾਰ ਇਹ ਸਮਝਾਉਣਾ ਚਾਹੁੰਦੀ ਸੀ, ਪਰ ਤੁਸੀਂ ਨਹੀਂ ਸਮਝੇ। ਵੱਡੀ ਬਹੂ ਆਪਣੀ ਜਗ੍ਹਾ ਆ, ਛੋਟੀ ਬਹੂ ਆਪਣੀ ਜਗ੍ਹਾ, ਦੋਵਾਂ ਵਿੱਚ ਤੁਲਨਾ ਕਰਕੇ ਤੁਸੀਂ ਆਪਣਾ ਹੀ ਘਰ ਬਰਬਾਦ ਕਰ ਰਹੇ ਹੋ ਤੇ ਆਪਣਾ ਹੀ ਬੁਢਾਪਾ ਆਪਣੇ ਹੱਥਾਂ ਨਾਲ ਖਰਾਬ ਕਰ ਰਹੇ ਹੋ। ਸੁਸ਼ਮਾ ਜੀ ਦੀਆਂ ਸਹੇਲੀਆਂ ਵੀ ਬੋਲੀਆਂ, ਅਸੀਂ ਵੀ ਤੈਨੂੰ ਹਮੇਸ਼ਾ ਹੀ ਕਹਿੰਦੇ ਸੀ ਸੁਸ਼ਮਾ। ਆਪਣੇ ਵਿਰੁੱਧ ਇੰਨੇ ਸਾਰੇ ਲੋਕਾਂ ਨੂੰ ਵੇਖ ਕੇ ਸੁਸ਼ਮਾ ਦੀ ਅਕਲ ਅੱਜ ਟਿਕਾਣੇ ਆ ਗਈ ਸੀ ਤੇ ਉਹ ਆਪਣੀ ਬਹੂ ਸੀਮਾ ਕੋਲੋਂ ਮਾਫੀ ਮੰਗਦੇ ਹੋਏ ਬੋਲੀ, ਬਹੂ ਸ਼ਾਇਦ ਮੇਰੀਆਂ ਹੀ ਅੱਖਾਂ ਤੇ ਲਾਲਚ ਦੀ ਪੱਟੀ ਬੰਨੀ ਹੋਈ ਸੀ, ਜੋ ਤੁਸੀਂ ਸਾਰਿਆਂ ਨੇ ਮਿਲ ਕੇ ਅੱਜ ਉਤਾਰ ਦਿੱਤੀ ਆ। ਕਾਸ਼ ਮੈਂ ਤੇਰੀ ਪਹਿਲਾਂ ਹੀ ਕਦਰ ਕਰ ਲੈਂਦੀ ਤਾਂ ਮੇਰਾ ਘਰ ਕਦੋਂ ਦਾ ਸਵਰਗ ਬਣ ਗਿਆ ਹੁੰਦਾ। ਸੀਮਾ ਦੀ ਭੂਆ ਸੱਸ ਬੋਲੀ, ਕੋਈ ਗੱਲ ਨਹੀਂ ਸੁਸ਼ਮਾ, ਸਵੇਰ ਦਾ ਭੁੱਲਿਆ ਜੇ ਸ਼ਾਮ ਨੂੰ ਘਰ ਆ ਜਾਵੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਇੰਨੇ ਸਾਲਾਂ ਬਾਅਦ ਅੱਜ ਸੱਸ ਬਹੂ ਦੀ ਤਕਰਾਰ ਖਤਮ ਹੋਈ ਸੀ। ਦੋਸਤੋ, ਅਕਸਰ ਘਰਾਂ ਵਿੱਚ ਵੇਖਿਆ ਜਾਂਦਾ ਆ ਕਿ ਸਹੁਰੇ ਵਾਲੇ ਦੋ ਬਹੂਆਂ ਵਿੱਚ ਹਮੇਸ਼ਾ ਤੁਲਨਾ ਕਰਦੇ ਆ। ਇਹਦੇ ਨਾਲ ਇੱਕ ਹੀ ਘਰ ਵਿੱਚ ਰਿਸ਼ਤਿਆਂ ਵਿੱਚ ਫੁੱਟ ਪੈ ਜਾਂਦੀ ਆ ਤੇ ਸੱਸ ਸਹੁਰਾ ਐਵੇਂ ਕਰਕੇ ਆਪਣਾ ਹੀ ਬੁਢਾਪਾ ਖਰਾਬ ਕਰ ਕਰਦੇ ਆ। ਦੋਵੇਂ ਬਹੂਆਂ ਆਪਣੀ ਜਗ੍ਹਾ ਅਲੱਗ ਆ, ਦੋਵਾਂ ਦਾ ਵਿਵਹਾਰ ਸੁਭਾਅ ਸਭ ਅਲੱਗ ਆ। ਇਸੇ ਲਈ ਦੋਵਾਂ ਵਿੱਚ ਤੁਲਨਾ ਕਰਕੇ ਰਿਸ਼ਤਿਆਂ ਵਿੱਚ ਫੁੱਟ ਨਹੀਂ ਪਾਉਣੀ ਚਾਹੀਦੀ। ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।